ਸਮਰਾਲਾ ਦੇ ਨੇੜਲੇ ਪਿੰਡ ਨਾਗਰਾ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਵਿੱਦਿਆ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਹੁਣ ਵਿੱਦਿਆ ਦੇ ਮੰਦਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਪਿੰਡ ਨਾਗਰਾ ਦੇ ਸਰਕਾਰੀ ਸਕੂਲ ਵਿੱਚ ਚੋਰਾਂ ਵੱਲੋਂ ਤਿੰਨ digital smart panel, sound system, mid day meal ਬਣਾਉਣ ਦਾ ਸਮਾਨ ਦੇ ਨਾਲ-ਨਾਲ ਬੱਚਿਆਂ ਦੇ ਖਾਣ ਦਾ ਇੱਕ ਮਹੀਨੇ ਦਾ ਰਾਸ਼ਨ ਤੱਕ ਲੈ ਗਏ।
ਕੀ ਨਾਮ ਆ, ਕਿਹੜੀ ਜਗ੍ਹਾ ਤੁਸੀਂ ਉਹ ਕਰਦੇ ਹੋ?
ਮੈਂ ਨਵੀਨ ਕਈ, ਸਰਕਾਰੀ ਹਾਈ ਸਕੂਲ ਨਾਗਰਾ ਦੇ ਵਿੱਚ ਮੈਥ ਮਾਸਟਰ ਹਾਂ।
ਜਿਹੜੀ ਕਿ ਚੋਰੀ ਦੀ ਘਟਨਾ ਵਾਪਰੀ, ਕੀ ਕੀ ਸੀਗਾ ਜਿਹਦੇ ਰਾਤੀ?
ਸਾਡੇ ਸਮਾਰਟ ਕਲਾਸ ਦੇ ਤਿੰਨ ਪੈਨਲ ਲੈ ਗਏ ਆ, ਮਿਡ ਡੇ ਮੀਲ ਦਾ ਕਾਫੀ ਸਮਾਨ ਲੈ ਗਏ, ਰਾਸ਼ਨ ਵਗੈਰਾ ਬੱਚਿਆਂ ਦਾ ਲੈ ਗਏ ਆ, ਦਰੀਆਂ ਵਗੈਰਾ ਸਭ ਕੁਝ ਲੈ ਗਏ ਆ। ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਸਕੂਲ ਦਾ।
ਲਗਭਗ ਕੋਸਟ ਦੀ ਗੱਲ ਕਰੀਏ ਤਾਂ ਕਿੰਨੇ ਕੁ ਪ੍ਰਾਈਸ ਸੀ?
2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ ਸਾਡਾ।
ਪੁਲਿਸ ਰਿਪੋਰਟ ਲਿਖਾ ਦਿੱਤੀ ਹੈ?
ਅਸੀਂ ਪੁਲਿਸ ਰਿਪੋਰਟ ਲਿਖਾਤੀ ਹੈ, ਬਾਕੀ ਸਰਪੰਚ ਸਾਹਿਬ ਨੂੰ ਇਤਲਾਹ ਕਰਤੀ ਹੈ ਕਿ ਪਿੰਡ ਦੇ ਹੀ ਬੰਦੇ ਹੋਣੇ ਚਾਹੀਦੇ ਨੇ ਤੇ ਬਾਕੀ ਉਹ ਆਪਣੀ ਕਾਰਵਾਈ ਕਰੇਗੀ ਪੁਲਿਸ, ਦੇਖ ਲੇਗੀ ਕੀ ਹੋ ਰਿਹਾ ਕੀ ਨਹੀਂ, ਦੇਖਭਾਲ ਕਰੇਗੀ।
ਕੀ ਕੀ ਸਮਾਨ ਸੀਗਾ ਜਿਹੜਾ ਚੋਰੀ ਹੋਇਆ?
ਇੱਕ ਸਰ, ਚੋਰੀ ਦੇ ਵਿੱਚ ਚੋਰੀ ਦੀ ਸਾਡੇ ਤਿੰਨ ਪੈਨਲ ਨੇ, ਇੰਟਰਐਕਟਿਵ ਫਲੈਟ ਪੈਨਲ ਸੀ, ਜਿਨ੍ਹਾਂ ਦੀ ਕੀਮਤ ਪ੍ਰਤੀ ਪੈਨਲ 75,000 ਰੁਪਇਆ ਸੀ। ਉਸ ਤੋਂ ਇਲਾਵਾ 7 ਕੁਇੰਟਲ ਰਾਸ਼ਨ ਤੇ ਸਾਡੇ ਜੁਲਾਈ ਮਹੀਨੇ ਦੇ ਲਗਭਗ 4000 ਦੀ ਕੀਮਤ ਦੇ ਸੌਦੇ ਸੀ ਜੀ, ਇੱਕ ਸਿਲੰਡਰ ਸੀ, ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ, ਉਹ ਚੋਰੀ ਹੋਏ ਨੇ ਜੀ। ਤੇ ਇਸ ਤੋਂ ਇਲਾਵਾ ਥੋੜ੍ਹਾ ਜਿਹਾ ਸਾਫ਼ ਸਫਾਈ ਦਾ ਸਮਾਨ ਰੱਖਿਆ ਹੋਇਆ ਸੀਗਾ ਸੈਨੀਟਾਈਜ਼ਰਿੰਗ ਦੇ ਲਈ, ਉਹ ਸਾਰਾ ਸਮਾਨ ਤੇ ਤਿੰਨ ਸਾਊਂਡ ਸਿਸਟਮ ਸੀਗੇ।
ਅਮਾਉਂਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਅਮਾਉਂਟ ਸੀ?
ਲਗਭਗ 3.5 ਲੱਖ ਦਾ ਸਮਾਨ ਸੀ ਜਿਹੜਾ ਸਾਡਾ ਚੋਰੀ ਹੋਇਆ।
ਮੈਂ ਰਿਪੋਰਟ ਵਗੈਰਾ ਲਿਖਾਈ ਹੈ?
ਹਾਂਜੀ, ਹਾਂਜੀ, ਅਸੀਂ FIR ਦਰਜ ਵੀ ਕਰਵਾਤੀ।
CCTV ਵਗੈਰਾ?
ਸਾਡੇ ਕੋਲੇ ਇਸ ਸਮਾਨ ਦੀ CCTV ਅਸੀਂ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਤੇ ਸਾਡੇ ਕੋਲੇ ਜਿਹੜਾ ਸਮਾਨ ਸੀ ਉਹਦੀ ਵੀਡੀਓ ਅਸੀਂ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਆ ਕੇ ਬਣਾਈ।
ਮੈਮ, ਕਿੰਨੇ ਕੁ ਚੋਰਾਂ ਨੇ ਜਿਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕੁਝ ਪਤਾ ਲੱਗੇ ਵੀ ਕਿੰਨੇ ਜਣੇ ਸੀ?
ਜਦੋਂ ਅਸੀਂ CCTV camera check ਕੀਤੇ, ਉਹਦੇ ਵਿੱਚ ਸਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਆ, ਧੁੰਦਲੀ ਜਿਹੀ ਤਸਵੀਰ ਉਹਨਾਂ ਦੀ ਆ ਰਹੀ ਹੈ।
ਮੈਡਮ, ਜਿਵੇਂ ਕਿ ਹੁਣ ਚੋਰਾਂ ਵੱਲੋਂ ਸਕੂਲਾਂ ਨੂੰ ਨਿਸ਼ਾਨਾ ਮਾਰਿਆ, ਮਾੜੀ ਘਟਨਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ ਵੀ ਸਕੂਲ ਤਾਂ ਹੁਣ ਦੇਖੋ ਕਿ ਉਹ ਆਪਣੀ ਪਵਿੱਤਰ ਸੰਸਥਾ ਇੱਕ, ਜਿੱਥੋਂ ਤੁਹਾਡੇ ਬੱਚਿਆਂ ਨੂੰ ਸੇਧ ਮਿਲਦੀ ਹੈ। ਵੈਸੇ ਤਾਂ ਬਾਹਰ ਹੁਣ ਜੇ ਆਪਾਂ ਜਦੋਂ ਚੋਰ ਚੋਰੀ ਤੇ ਆ ਗਿਆ, ਉਹਨੇ ਨਹੀਂ ਦੇਖਣਾ ਵੀ ਇਹ ਗੁਰਦੁਆਰਾ ਕਿ ਸਕੂਲ ਹੈ। ਤੇ ਹੁਣ ਜਿਸ ਹਿਸਾਬ ਨਾਲ ਸਿੱਖਿਆ ਕ੍ਰਾਂਤੀ ਆਈ ਆ, ਸਾਡੇ ਸਕੂਲ ਦੇ ਵਿੱਚ ਫੈਸਿਲਿਟੀਜ਼ ਵੀ ਬਹੁਤ ਨੇ, ਹਰ ਤਰ੍ਹਾਂ ਨਾਲ ਅਪਡੇਟ ਆ, ਸਾਰਾ ਕੀਮਤੀ ਸਮਾਨ ਹੈ ਸਾਡੇ ਕੋਲੇ, ਫੈਸਿਲਿਟੀਜ਼ ਬਹੁਤ ਨੇ। ਹੋ ਸਕਦਾ ਵੀ ਬਾਹਰ ਪਤਾ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਇੱਥੋਂ ਆਸਾਨੀ।
ਇਹ ਜੀ ਨਾਗਰੇ ਪਿੰਡ ਦੀ ਘਟਨਾ ਹੈ। ਕੱਲ੍ਹ ਰਾਤ ਦੇ ਦਰਮਿਆਨੀ ਰਾਤ ਦੀ ਵਾਰਦਾਤ ਹੋਈ ਹੋਈ ਹੈ ਜੀ, ਜਿਸ ਦੇ ਵਿੱਚ ਅਸੀਂ ਸਕੂਲ ਦੇ ਹੈੱਡ ਟੀਚਰ ਜੋ ਨਵਜੀਤ ਕੌਰ ਜੀ ਢੀਂਡਸੇ ਤੋਂ ਨੇ, ਉਹਨਾਂ ਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ ਹੈ। ਤਿੰਨ LED panel ਤੇ ਸਾਊਂਡ ਸਿਸਟਮ, ਗੈਸ ਸਿਲੰਡਰ ਤੇ ਕੁਝ ਮਿਡ ਡੇ ਮੀਲ ਦਾ ਸਮਾਨ ਤੇ ਚੋਰ ਚੋਰੀ ਕਰਕੇ ਲੈ ਗਏ।
ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੌਕੇ 'ਤੇ ਜਾ ਕੇ ਸਾਰਾ ਮੌਕੇ ਨੂੰ ਦੇਖਿਆ ਤੇ ਆਪਾਂ CCTV ਕੈਮਰੇ ਫੁਟੇਜ ਸਾਰੀ ਚੈੱਕ ਕਰ ਰਹੇ ਹਾਂ। ਕੁਛ ਸਾਨੂੰ ਲੀਡ ਮਿਲੀ ਵੀ ਹੈ। ਉਮੀਦ ਆ ਕਿ ਜਲਦੀ ਚੋਰਾਂ ਨੂੰ ਕਾਬੂ ਕਰਾਂਗੇ। ਰੈਲੇਵੈਂਟ ਸੈਕਸ਼ਨ ਦੇ ਨਾਲ ਅਸੀਂ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ।
FIR ਦਾ ਜੋ ਵੀ ਸਾਰਾ ਪਤਾ ਦਿੱਤਾ ਗਿਆ।
ਜੀ। ਜੀ।
ਉਮੀਦ ਹੈ ਜੀ ਜਲਦ ਫੜੇ ਜਾਣਗੇ।
ਬਿਲਕੁਲ ਜੀ, ਸਾਨੂੰ ਕੁਛ ਲੀਡ ਮਿਲੀ ਵੀ ਹੈ CCTV ਦੀ ਤੇ ਜਲਦ ਫੜੇ ਜਾਣਗੇ।